ਇਹ ਸੱਚੀ ਗੱਲ ਹੈ, ਪਰ ਜੇ ਇੱਕ ਸਟੈਪ ਹੋਰ ਗਾਂਹ ਵਧਣਾ, ਉਹ ਸਟੈਪ ਪਤਾ ਕਿਹੜਾ? ਮਸੀਹ ਹੁਣ ਨਾ ਕੇਵਲ ਸਾਡੇ ਨਾਲ ਹੈ, ਨਾ ਕੇਵਲ ਸਾਡੇ ਅੰਦਰ ਹੈ, ਨਾ ਕੇਵਲ ਸਾਡੇ ਚਾਰੋਂ ਓਰ ਹੈ, ਮਸੀਹ ਦੇ ਨਾਲ ਆਪਾਂ ਜੁੜੇ ਹੋਏ ਹਾਂ। ਉਹ ਸਾਡਾ ਸਿਰ ਹੈ, ਅਸੀਂ ਉਹਦੀ ਦੇਹ ਹਾਂ, ਅਸੀਂ ਉਹਦਾ ਸਰੀਰ ਹਾਂ, ਅਸੀਂ ਉਹਦੀ ਦੇਹ ਹਾਂ। ਅਸੀਂ ਆਮ ਪਰਸਨ ਨਹੀਂ ਹਾਂ। We are not a ordinary people. ਅਸੀਂ ਮਸੀਹ ਦੀ ਦੇਹ ਹਾਂ। We are body of Christ. ਇਹ ਜੋ ਲੱਭਦਾ ਪਿਆ ਨਾ ਤੁਹਾਨੂੰ, ਇਹ ਆਮ ਪਰਸਨ ਨਹੀਂ ਹੈ। ਜੋ ਤੁਸੀਂ ਬੈਠੇ ਹੋ, ਆਮ ਪਰਸਨ ਨਹੀਂ ਹੋ। ਬਾਈਬਲ ਦੇ ਮੁਤਾਬਕ ਕਹਿੰਦਾ ਤੁਸੀਂ ਮਸੀਹ ਦੀ ਦੇਹ ਹੋ। ਤੇ ਮਸੀਹ ਕੌਣ ਹੈ ਜੀ? ਸਿਰ ਹੈ। ਤੁਸੀਂ ਏਦਾਂ ਵੀ ਸੁਣਿਆ, ਜਦੋਂ ਪਤੀ ਪਤਨੀ ਨੂੰ ਪ੍ਰਚਾਰ ਕੀਤਾ ਜਾਂਦਾ, ਪੌਲੁਸ ਕਹਿੰਦਾ, ਹੇ ਪਤਨੀਓ, ਆਪੋ ਆਪਣੇ ਪਤੀਆਂ ਦੇ ਕੀ ਕਰੋ? ਅਧੀਨ ਰਵੋ, ਜਿੱਦਾਂ ਕਲੀਸਿਆ ਮਸੀਹ ਦੇ ਅਧੀਨ ਹੈ। ਫਿਰ ਅੱਗੇ ਕੀ ਕਹਿੰਦਾ? ਕਹਿੰਦਾ ਕਲੀਸਿਆ ਦਾ ਸਿਰ ਮਸੀਹ ਹੈ। ਪੜ੍ਹਿਆ ਸੁਣਿਆ ਕਿ ਨਹੀਂ? ਅਫਸੀਆਂ ਦੇ ਅੰਦਰ ਹੀ ਇਸ ਗੱਲ ਦਾ ਉਹ ਜ਼ਿਕਰ ਕਰਦਾ ਹੈ। ਕਹਿੰਦਾ ਜਿੱਦਾਂ ਉਹ ਸਿਰ ਹੈ ਮਸੀਹ ਕਲੀਸਿਆ ਦਾ, ਇਸੇ ਰੀਤੀ ਦੇ ਨਾਲ ਕਹਿੰਦਾ ਤੁਸੀਂ ਜਿਹੜਾ ਹੈ, ਤੁਸੀਂ ਆਪੋ ਆਪਣੇ ਪਤੀਆਂ ਦੇ ਅਧੀਨ ਰਹੋ। ਅਜ਼ੀਜ਼ੋ, ਗੱਲ ਪਤਾ ਕੀ ਹੈ? ਗੱਲ ਇਹ ਹੈ, ਅਸੀਂ ਜੋ ਹਾਂ, ਅਸੀਂ ਸਾਰੇ ਮਸੀਹ ਦੀ ਦੇਹ ਦੇ ਅੰਗ ਹਾਂ। ਅਸੀਂ ਸਾਰੇ ਮਸੀਹ ਦੀ ਦੇਹ ਦੇ ਅੰਗ ਹਾਂ। ਪੌਲੁਸ ਇਸ ਗੱਲ ਨੂੰ ਏਦਾਂ ਕਹਿੰਦਾ, ਕੁਰਿੰਥੀਆਂ ਦੇ ਵਿੱਚ ਆਪਾਂ ਪੜ੍ਹਦੇ ਹਾਂ, ਪਹਿਲਾ ਕੁਰਿੰਥੀਆਂ 12 ਨੰਬਰ ਚੈਪਟਰ, 12 ਨੰਬਰ ਆਇਤ ਕੀ ਕਹਿ ਰਹੀ ਹੈ ਜੀ?
ਜਿਸ ਤਰ੍ਹਾਂ ਸਰੀਰ ਇੱਕ ਹੈ,
ਜਿਸ ਤਰ੍ਹਾਂ ਸਰੀਰ ਇੱਕ ਹੈ,
ਅਤੇ ਉਹਦੇ ਅੰਗ ਬਹੁਤੇ ਹਨ, ਅਤੇ ਸਰੀਰ ਦੇ ਸਾਰੇ ਅੰਗ ਭਾਵੇਂ ਬਹੁਤੇ ਹਨ,
ਉਹਦੇ ਅੰਗ ਬਹੁਤੇ ਹਨ, ਸਰੀਰ ਦੇ ਅੰਗ ਬਹੁਤ ਸਾਰੇ ਹੈ, ਉਂਗਲਾਂ ਵੀ ਹੈ, ਕੰਨ ਵੀ ਹੈ, ਨੱਕ ਵੀ ਹੈ, ਮੂੰਹ ਵੀ ਹੈ, ਦੰਦ ਵੀ ਹੈ, ਗੋਡੇ ਵੀ ਹੈ, ਗਿੱਟੇ ਵੀ ਹੈ, ਸਾਰਾ ਕੁਝ ਹੈ। ਕਹਿੰਦਾ ਅੰਗ ਭਾਵੇਂ ਬਹੁਤ ਸਾਰੇ ਹਨ,
ਪਰ ਤਾਂ ਵੀ ਰਲ ਕੇ ਇੱਕੋ ਸਰੀਰ
ਪਰ ਤਾਂ ਵੀ ਇਹ ਨਹੀਂ ਕਹਿੰਦੇ ਵੀ ਉਹ ਦੇਖ ਗੋਡਾ ਜਾਂਦਾ ਪਿਆ, ਇਹ ਨਹੀਂ ਕਹਿੰਦੇ ਉਹ ਦੇਖ ਮੂੰਹ ਆਇਆ ਈ, ਇਹ ਨਹੀਂ ਕਹਿੰਦੇ ਉਹ ਵੇਖ ਪੰਜੇ ਤੁਰੇ ਆਂਦੇ ਪਏ। ਅਸੀਂ ਕਹਿੰਦੇ ਉਹ ਵੇਖ ਫਲਾਣਾ ਜਾਂਦਾ ਪਿਆ, ਕੋਈ ਸਰੀਰ ਜਾਂਦਾ ਪਿਆ, ਕੋਈ ਵਿਅਕਤੀ ਜਾਂਦਾ ਪਿਆ। ਕਹਿੰਦਾ ਜਿੱਦਾਂ ਸਰੀਰ ਦੇ ਅੰਗ ਢੇਰ ਸਾਰੇ ਆ, ਪਰ ਤਾਂ ਵੀ ਉਹ ਸਰੀਰ ਗਿਣਿਆ ਜਾਂਦਾ ਹੈ, ਇਦਾਂ ਹੀ ਮਸੀਹ ਦੇ ਆਪਾਂ ਢੇਰ ਸਾਰੇ ਅੰਗ ਹਾਂ ਪੂਰੀ ਦੁਨੀਆ ਦੇ ਅੰਦਰ, ਪਰ ਸਾਰੇ ਮਿਲ ਕੇ ਇੱਕ ਸਰੀਰ ਬਣਨੇ ਆ। ਉਹ ਸਰੀਰ ਦਾ ਸਿਰ ਯਿਸੂ ਮਸੀਹ ਆ। ਹਾਲੇਲੂਇਆ। ਉਹ ਸਰੀਰ ਦਾ ਸਿਰ ਯਿਸੂ ਮਸੀਹ ਆ। ਅੱਗੇ ਡਿਟੇਲ ਦਿੱਤੀ ਹੈ ਉਹਨੇ, ਘਰ ਜਾ ਕੇ ਪੜ੍ਹ ਲਿਓ ਇਸੇ ਨੂੰ। ਅੱਗੇ ਜਾ ਕੇ ਕੀ ਕਹਿੰਦਾ, ਦੋ ਚਾਰ ਆਇਤਾਂ ਪੜ੍ਹਾਂਗੇ। ਅੱਗੇ ਕੀ ਕਹਿ ਰਿਹਾ ਉਹ?
ਸੋ ਇਸੇ ਤਰ੍ਹਾਂ ਮਸੀਹ ਵੀ ਹੈ।
ਮਸੀਹ ਵੀ ਹੈ।
ਕਿਉਂ ਜੋ ਅਸਾਂ ਸਭਨਾਂ ਨੂੰ, ਕੀ ਯਹੂਦੀ, ਕੀ ਯੂਨਾਨੀ, ਕੀ ਗੁਲਾਮ, ਕੀ ਆਜ਼ਾਦ, ਇੱਕ ਸਰੀਰ ਬਣਨ ਲਈ ਇੱਕੋ ਆਤਮਾ ਨਾਲ ਬਪਤਿਸਮਾ ਦਿੱਤਾ ਗਿਆ।
ਜੀ। ਇੱਕ ਸਰੀਰ ਬਣਨ ਦੇ ਲਈ ਜਿਹਨੇ ਜਿਹਨੇ ਬਪਤਿਸਮਾ ਲੈ ਲਿਆ ਨਾ, ਉਹ ਮਸੀਹ ਦਾ ਸਰੀਰ ਬਣ ਗਿਆ। ਬੋਲੋ, ਮੈਂ ਮਸੀਹ ਦਾ ਸਰੀਰ ਹਾਂ।
ਦੇਖੋ ਕਿੰਨੀ ਜ਼ਬਰਦਸਤ ਗੱਲ ਆ। ਮੈਂ ਮਸੀਹ ਦਾ ਸ਼ਰੀਰ ਆ, ਨਾਰਮਲ ਸ਼ਰੀਰ ਨਹੀਂ ਆ, ਮੈਂ ਮਸੀਹ ਦਾ ਸ਼ਰੀਰ ਆ। ਕਹਿੰਦਾ ਇਸੇ ਰੀਤੀ ਦੇ ਨਾਲ ਮਸੀਹ ਵੀ ਹੈ। ਅੱਗੇ ਕੀ ਕਹਿ ਰਿਹਾ? ਹਾਂ।
ਅਤੇ ਅਸਾਂ ਸਭਨਾਂ ਨੇ ਇੱਕੋ ਆਤਮਾ ਪਾਇਆ ਹੈ।
ਜੀ।
ਸਰੀਰ ਤਾਂ ਇੱਕੋ ਅੰਗ ਨਹੀਂ, ਸਗੋਂ ਬਹੁ ਅੰਗਾ ਹੈ।
ਇੱਕੋ ਅੰਗ ਨਹੀਂ, ਬਹੁ ਅੰਗਾ ਹੈ।
ਜੇ ਪੈਰ ਆਖੇ ਭਈ ਮੈਂ ਹੱਥ ਜੋ ਨਹੀਂ,
ਜੇ ਪੈਰ ਆਖੇ ਮੈਂ ਹੱਥ ਨਹੀਂ, ਮੈਂ ਸਰੀਰ ਦਾ ਹੈ ਨਹੀਂ,
ਇਸ ਲਈ ਸਰੀਰ ਦਾ ਨਹੀਂ ਹਾਂ, ਤਾਂ ਭਲਾ ਉਹ ਇਸ ਕਾਰਨ ਸਰੀਰ ਦਾ ਨਹੀਂ ਹੈ?
ਝੂਠਾ ਹੈ। ਕਹਿੰਦਾ ਭਲਾ ਉਹਨੂੰ ਅਕਲ ਨਹੀਂ ਹੈ ਵੀ ਤੂੰ ਠੀਕ ਹੈ, ਤੂੰ ਪੈਰ ਹੈ, ਤੂੰ ਹੱਥ ਨਹੀਂ ਹੈਗਾ, ਪਰ ਤੂੰ ਸਰੀਰ ਦਾ ਅੰਗ ਹੈ। ਅੱਗੇ ਕੀ ਕਹਿੰਦਾ?
ਅਤੇ ਜੇ ਕੰਨ ਆਖੇ ਭਈ ਮੈਂ ਅੱਖ ਜੋ ਨਹੀਂ,
ਕੰਨ ਕਵੇ ਵੀ ਮੇਰੀ ਕੋਈ ਵੈਲਿਊ ਨਹੀਂ, ਮੈਂ ਕਿਹੜਾ ਅੱਖ ਆਂ, ਮੈਨੂੰ ਕੋਈ ਪਸੰਦ ਹੀ ਨਹੀਂ ਕਰਦਾ। ਕਈ ਵਾਰੀ ਦੇਖਿਆ ਲੋਕੀ ਇਹ ਥੋੜੀ ਕਹਿੰਦੇ ਤੇਰੇ ਕੰਨ ਬੜੇ ਸੋਹਣੇ ਆ, ਸਗੋਂ ਇਹ ਕਹਿੰਦੇ ਤੇਰੇ ਕੰਨ ਕਿੱਡੇ ਕਿੱਡੇ ਵੱਡੇ ਆ। ਇਹ ਕਹਿ ਦਿੰਦੇ ਤੇਰੀ ਅੱਖਾਂ ਬੜੀਆਂ ਸੋਹਣੀਆਂ, ਤੇਰੀ ਅੱਖਾਂ ਕਿੱਡੀਆਂ ਮੋਟੀਆਂ ਮੋਟੀਆਂ, ਤੇਰੀ ਅੱਖਾਂ ਕਿੰਨੀ ਹਿਰਨੀ ਦੀ ਤਰ੍ਹਾਂ। ਕਈ ਇਹ ਕਿਹਾ ਜਾਂਦਾ, ਕੰਨਾਂ ਵੱਲੋਂ ਥੋੜੀ ਕੋਈ ਕਹਿੰਦਾ, ਗੋਡਿਆਂ ਵੱਲੋਂ ਥੋੜੀ ਕਹਿੰਦਾ ਤੇਰੇ ਗੋਡੇ ਕਿੱਡੇ ਸੋਹਣੇ ਆ, ਤੇ ਗੋਡੇ ਵਿਟਰ ਜਾਣ ਉੱਥੇ ਵੀ ਸਾਡੀ ਕਿਸੇ ਨੇ ਤਾਰੀਫ ਹੀ ਨਹੀਂ ਕੀਤੀ ਕਦੀ ਅੱਜ ਤੱਕ। ਜਿਨ੍ਹਾਂ ਦੇ ਗੋਡੇ ਨਹੀਂ ਚੱਲਦੇ, ਉਹਨਾਂ ਨੂੰ ਪੁੱਛ ਕੇ ਦੇਖੋ ਗੋਡਿਆਂ ਦੀ ਵੈਲਿਊ ਕੀ ਆ। ਪਰ ਜੇ ਗੋਡੇ ਵਿਟਰ ਜਾਣ ਵੀ ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਅੱਜ ਤੱਕ। ਕਹਿੰਦਾ ਭਲਾ ਤੈਨੂੰ ਪਤਾ ਨਹੀਂ, ਭਾਵੇਂ ਤੇਰੀ ਤਾਰੀਫ ਨਹੀਂ ਹੁੰਦੀ, ਪਰ ਹੈ ਤੇ ਸਰੀਰ ਦਾ ਅੰਗ ਆ ਤੂੰ। ਜੇ ਕੰਨ ਕਵੇ ਮੈਂ ਅੱਖ ਨਹੀਂ, ਤੇ ਕਹਿੰਦਾ ਇਹ ਪਾਗਲਪੁਣਾ ਨਹੀਂ ਉਹਦਾ? ਜੇ ਪੈਰ ਕਹਿਣ ਮੈਂ ਹੱਥ ਨਹੀਂ, ਤੇ ਉਹਦਾ ਪਾਗਲਪੁਣਾ ਨਹੀਂ ਹੈ? ਅੱਗੇ ਕੀ ਲਿਖਿਆ? ਹਾਂ।
ਜੇ ਸਾਰਾ ਸਰੀਰ ਅੱਖ ਹੀ ਹੁੰਦਾ,
ਜੇ ਸਾਰਾ ਸਰੀਰ ਅੱਖ ਹੀ ਹੁੰਦਾ, ਦੱਸੋ ਹੁਣ ਜੇ ਆਪਾਂ ਅੱਖ ਹੀ ਹੁੰਦੇ ਕੱਲੇ ਕੱਲੇ ਅੱਖਾਂ ਹੀ ਬੈਠੀਆਂ ਹੋਣ ਤੇ ਫੇਰ ਸੁਣਨਾ ਕਿੱਥੋਂ?
ਤਾਂ ਸੁਣਨਾ ਕਿੱਥੋਂ ਹੁੰਦਾ?
ਅੱਖ ਥੋੜੀ ਸੁਣਦੀ ਆ, ਸੁਣਦੇ ਕੌਣ ਆ? ਤੇ ਜੇ ਸਾਰੇ ਕੰਨ ਹੀ ਹੁੰਦੇ ਤੇ ਫੇਰ ਤੇ ਰੋਟੀ ਕਿੱਥੋਂ ਖਾਣੀ? ਫਿਰ ਕੰਨ 'ਚ ਬੁਰਕੀ ਪਾ। ਜੇ ਸਾਰੇ ਮੂੰਹ ਹੁੰਦੇ, ਸੋਚ ਕੇ ਦੇਖੋ ਫੇਰ ਕੀ ਦੁਨੀਆ ਦੀ ਤਬਾਹੀ ਫਿਰਨੀ। ਇੱਕ ਮੂੰਹ ਨਹੀਂ ਸਾਂਭਿਆ ਜਾਂਦਾ। ਮੈਂ ਹੈਰਾਨ ਆ, ਰੱਬ ਨੇ ਦੋ ਦੋ ਚੀਜ਼ਾਂ ਲਾਈਆਂ, ਦੋ ਅੱਖਾਂ, ਦੋ ਕੰਨ, ਦੰਦ ਉਹਨੇ 32 ਲਾ ਦਿੱਤੇ, ਸਾਰਾ ਕੁਝ ਲਾਇਆ, ਮੂੰਹ ਇੱਕ ਹੀ ਲਾਇਆ। ਬੜਾ ਸਿਆਣਾ ਉਹ, He is mastermind. ਉਹਨੂੰ ਪਤਾ ਵੀ ਇੱਕ ਨੇ ਪੌੜਾ ਬੜਾ ਤਗੜਾ ਪਾ ਦੇਣਾ, ਜੇ ਦੋ ਲਾ ਦਿੱਤੇ ਫੇਰ ਤੇ ਇਹਨਾਂ ਨੇ ਧਰਤੀ ਫਟਾ ਦੇਣੀ ਉਦਾਂ ਹੀ, ਬੰਬਾਂ ਦੀ ਵੀ ਲੋੜ ਨਹੀਂ ਹੈਗੀ। ਇਸ ਲਈ ਉਹ ਕਹਿੰਦਾ ਜੇ ਕੰਨ ਕਵੇ ਮੈਂ ਮੂੰਹ ਨਹੀਂ ਤੇ ਉਹਦਾ ਪਾਗਲਪੁਣਾ, ਜੇ ਪੈਰ ਕਹਿਣ ਮੈਂ ਹੱਥ ਨਹੀਂ, ਉਹਦਾ ਪਾਗਲਪੁਣਾ। ਉਹ ਸਰੀਰ ਦੇ ਅੰਗ ਹੀ ਹੈ। ਸੇਮ ਰੀਤੀ ਨਾਲ ਅਜ਼ੀਜ਼ੋ, ਇਹ ਕਿਹਦੇ ਬਾਰੇ ਦੱਸ ਰਿਹਾ ਹੈ? ਇਹ ਪਾਰਟਸ ਆਫ ਬੋਡੀ the chapter ਨਹੀਂ ਉਹ ਦੇ ਰਿਹਾ ਦੂਸਰੀ ਕਲਾਸ ਨੂੰ। ਇਹ ਤੀਸਰੀ ਕਲਾਸ ਦਾ ਸਿਲੇਬਸ ਨਹੀਂ ਪੌਲੁਸ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, E for eyes, E for ear, ਇਹ ਨਹੀਂ ਉਹ ਕੋਸ਼ਿਸ਼ ਕਰ ਰਿਹਾ। ਉਹ ਕੋਸ਼ਿਸ਼ ਇਹ ਕਰ ਰਿਹਾ ਕਿ ਕਲੀਸਿਆ ਨੂੰ ਸਮਝ ਆਵੇ, ਭਾਵੇਂ ਸਾਡਾ ਕੋਈ ਵੀ ਰੋਲ ਹੋਵੇ ਮਸੀਹ ਦੀ ਦੇਹ ਦੇ ਵਿੱਚ, ਪਰ ਹਾਂ ਆਪਾਂ ਉਹਦੇ ਸਰੀਰ ਦਾ ਅੰਗ ਹੀ ਆ, ਉਹਦੇ ਸਰੀਰ ਦਾ ਅੰਗ ਆ। ਹੁਣ ਮੂੰਹ ਕਿਹਦੇ ਹੁੰਦੇ ਆ? ਮੂੰਹ ਉਹ ਆ ਜਿਹੜਾ ਬੋਲਦਾ, ਜਿੱਦਾਂ ਮੈਂ ਬੋਲਣਾ ਪਿਆ, ਜਿੱਦਾਂ ਗਾਣ ਵਾਲੇ ਗਾਉਂਦੇ ਆ, ਇਹ ਮੂੰਹ ਦਾ ਰੋਲ ਪਲੇ ਕਰਦੇ ਆ।
ਕੰਨ ਕਿਹੜੇ ਹੁੰਦੇ ਆ? ਸੁਣਨ ਦਾ ਰੋਲ ਪਲੇ ਕਰਦੇ ਆ। ਹੱਥ ਕਿਹੜੇ ਹੁੰਦੇ ਆ? ਜ਼ਿੰਮੇਵਾਰੀਆਂ ਨਿਭਾਉਣ ਦਾ ਰੋਲ ਪਲੇ ਕਰਦੇ ਆ। ਪੈਰ ਕਿਹੜੇ ਹੁੰਦੇ ਆ? ਜਿਹੜੇ ਪਰਮੇਸ਼ਵਰ ਦੇ ਕੰਮਾਂ ਨੂੰ ਕਰਦੇ ਆ। ਪਰ ਕਹਿੰਦਾ ਹੁਣ ਕਵੇ ਜੀ ਮੇਰੇ ਕੋਲ ਮਾਈਕ ਹੈ ਨਹੀਂ, ਜਾਂ ਮੈਨੂੰ ਪ੍ਰਚਾਰ ਕਰਨਾ ਨਹੀਂ ਆਂਦਾ, ਮੈਂ ਮਸੀਹ ਦੀ ਬੋਡੀ ਨਹੀਂ ਆ। ਕਹਿੰਦਾ ਇਹ ਤੇਰੀ ਮੂਰਖਤਾਈ ਹੈ ਭਾਈ। ਅਸੀਂ ਸਾਰੇ ਮਿਲ ਕੇ ਮਸੀਹ ਦੇ ਅੰਗ ਆ, ਉਹਦੀ ਬੋਡੀ ਆ। ਭਾਵੇਂ ਕੋਈ ਅੱਖ ਹੈ, ਭਾਵੇਂ ਕੋਈ ਕੰਨ ਹੈ, ਭਾਵੇਂ ਕੋਈ ਮੂੰਹ ਹੈ, ਭਾਵੇਂ ਕੋਈ ਕੁਝ ਵੀ ਹੈ, ਪੈਰ ਹੋ ਤੁਸੀਂ, ਤੁਸੀਂ ਮਸੀਹ ਦੇ ਅੰਗ ਹੋ। ਇਸ ਗੱਲ ਦਾ ਸ਼ੈਤਾਨ ਨੂੰ ਪਤਾ, ਪਰ ਅਫਸੋਸ ਦੀ ਗੱਲ ਇਹ ਹੈ, ਇਹ ਗੱਲ ਅੱਜ ਮਸੀਹ ਨੂੰ ਨਹੀਂ ਪਤਾ, ਇਹ ਮਸੀਹੀਆਂ ਨੂੰ ਨਹੀਂ ਪਤਾ, ਇਹ ਕ੍ਰਿਸਚਨ ਲੋਕਾਂ ਨੂੰ ਨਹੀਂ ਪਤਾ ਇਸ ਗੱਲ ਦਾ ਕਿ ਮੇਰੀ ਵੈਲਿਊ ਕੀ ਆ, ਮੇਰੀ ਵੈਲਿਊ ਕਿੰਨੀ ਆ, ਮੇਰੇ ਸਰੀਰ ਦੀ ਵੈਲਿਊ ਕਿੰਨੀ ਆ। ਇਹ ਆਪਾਂ ਨੂੰ ਨਹੀਂ ਪਤਾ, ਕਿਉਂਕਿ ਆਪਾਂ ਉਹਦੇ ਸਰੀਰ ਦੇ ਅੰਗ ਹਾਂ। ਅਜ਼ੀਜ਼ੋ, ਅਸੀਂ ਇਸ ਗੱਲ ਨੂੰ ਜਾਣਨਾ ਤੇ ਸਮਝਣਾ ਬੜਾ ਜ਼ਰੂਰੀ ਹੈ। ਅੱਜ ਤੋਂ ਬਾਅਦ ਸਦਾ ਇਸ ਗੱਲ ਦੇ ਉੱਪਰ ਆਪਣੀਆਂ ਸੋਚਾਂ, ਆਪਣੇ ਮਨ ਨੂੰ ਟਿਕਾਣਾ ਕਿ ਮੈਂ ਕੋਈ ਆਮ ਤੇ ਆਰਡੀਨਰੀ ਪਰਸਨ ਨਹੀਂ ਹਾਂ, ਮੈਂ ਯਿਸੂ ਮਸੀਹ ਦੀ ਦੇਹ ਹਾਂ। ਮੈਂ ਯਿਸੂ ਮਸੀਹ ਦੀ ਦੇਹ ਹਾਂ। ਮਸੀਹ ਮੇਰੇ ਜ਼ਰੀਏ ਬੋਲਦਾ। ਮੈਨੂੰ ਉਹਨੇ ਮੂੰਹ ਬਣਾਇਆ, ਮੈਨੂੰ ਉਹਨੇ ਮੂੰਹ ਬਣਾਇਆ। ਤੁਹਾਨੂੰ ਪਤਾ ਪਰਮੇਸ਼ਵਰ ਦੀ ਹਰ ਚੀਜ਼ ਦੇ ਅੰਦਰ ਚਮਤਕਾਰ ਆ। ਤੁਸੀਂ ਕਹੋ ਮੈਂ ਮੂੰਹ ਨਹੀਂ, ਤੁਸੀਂ ਕਹੋ ਮੈਂ ਕੰਨ ਨਹੀਂ, ਤੁਸੀਂ ਕਹੋ ਮੈਂ ਹੱਥ ਨਹੀਂ, ਮੇਰੀ ਤੇ ਵੈਲਿਊ ਪੈਰ ਜਿੰਨੀ ਆ। ਤੁਹਾਨੂੰ ਪਤਾ ਪਰਮੇਸ਼ਵਰ ਨੇ ਆਪਣੇ ਕਦਮਾਂ ਦੇ ਨਾਲ ਚਮਤਕਾਰ ਕੀਤੇ ਆ। ਮਰਕੁਸ ਦੀ ਇੰਜੀਲ 5 ਨੰਬਰ ਚੈਪਟਰ ਪਹਿਲੀ ਆਇਤ ਦੇ ਅੰਦਰ ਲਿਖਿਆ, ਗਿਰਸੇਨੀਆ ਨਗਰ ਦੇ ਅੰਦਰ ਜਦੋਂ ਗਿਆ, ਜਿੱਦਾਂ ਹੀ ਬੇੜੀ ਤੋਂ ਉਤਰ ਕੇ ਉਹਨੇ ਪੈਰ ਉਸ ਸਥਾਨ ਤੇ ਰੱਖੇ, ਬਾਈਬਲ 'ਚ ਲਿਖਿਆ ਇੱਕ ਲਸ਼ਕਰ ਦਾ ਜਕੜਿਆ ਹੋਇਆ ਇਨਸਾਨ ਜਿਹਨੂੰ ਕੋਈ ਵੀ ਕਾਬੂ ਨਹੀਂ ਸੀ ਕਰ ਸਕਦਾ, ਉਹ ਧਾਹਾਂ ਮਾਰਦਾ ਆਇਆ, ਉਹ ਦੌੜਦਾ ਦੌੜਦਾ ਆਇਆ ਤੇ ਮਸੀਹ ਦੇ ਕਦਮਾਂ 'ਚ ਡਿੱਗ ਕੇ ਕਹਿੰਦਾ, ਪਰਮੇਸ਼ਵਰ ਮੇਰੇ ਤੇ ਦਇਆ ਕਰ। ਹਾਲੇਲੂਇਆ। ਉਹਦੇ ਹਰ ਅੰਗ ਦੇ ਵਿੱਚ ਪਾਵਰ ਹੈ, ਉਹਨੂੰ ਹਰ ਅੰਗ ਦੀ ਬਰਾਬਰ ਦੀ ਦਰਦ ਆ। ਦੱਸੋ ਕਿਹੜਾ ਸਾਡੇ ਚੋਂ ਏਦਾਂ ਜਿਹੜਾ ਕਹਿੰਦਾ ਹੋਵੇ ਜਦੋਂ ਮੇਰੇ ਸਿਰ ਦਰਦ ਹੋਵੇ ਉਦੋਂ ਮੈਂ ਗੋਲੀ ਖਾ ਲੈਣਾ, ਜਦੋਂ ਮੇਰੇ ਨਾ ਪੇਟ ਦਰਦ ਹੋਏ ਉਦੋਂ ਨਹੀਂ ਮੈਂ ਖਾਂਦਾ, ਜਾਂ ਮੇਰੇ ਚੀਚੀ ਉਂਗਲ ਤੇ ਸੱਟ ਲੱਗ ਗਈ ਆ ਇਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਇਹਦੇ ਨਾਲ ਨਹੀਂ ਫਰਕ ਪੈਂਦਾ, ਬਸ ਮੇਰੇ ਮੂੰਹ ਤੇ ਨਾ ਸੱਟ ਲੱਗੇ। ਕੋਈ ਇਦਾਂ ਦਾ ਹੈਗਾ ਜਿਹਦਾ ਨੇਚਰ ਇਦਾਂ ਦਾ ਹੋਵੇ ਕਿ ਯਾਰ ਮੇਰੇ ਮੂੰਹ ਤੇ ਲੱਗੇ ਤੇ ਮੈਨੂੰ ਦਰਦ ਹੁੰਦੀ ਆ, ਜੇ ਮੇਰੀ ਚੀਚੀ ਉਂਗਲ ਨਹੁੰ ਤੇ ਲੱਗੇ ਫੇਰ ਨਹੀਂ ਦਰਦ ਹੁੰਦੀ? ਕੀ ਇਦਾਂ ਹੁੰਦਾ ਸਾਡੇ ਨਾਲ? ਜਦੋਂ ਨਹੁੰ ਤੇ ਲੱਗੇ ਦਰਦ ਨਹੀਂ ਹੁੰਦੀ, ਜਦੋਂ ਮੂੰਹ ਤੇ ਲੱਗੇ, ਅੱਖ ਤੇ ਲੱਗੇ ਉਦੋਂ ਦਰਦ ਹੁੰਦੀ ਆ। ਕੋਈ ਵੀ ਇਦਾਂ ਦਾ ਨਹੀਂ ਹੈ, ਸਗੋਂ ਜਿੰਨੀ ਅੱਖ ਤੇ ਲੱਗਣ ਦੀ ਦਰਦ ਹੁੰਦੀ ਆ ਓਨੀ ਨਹੁੰ ਤੇ ਲੱਗਣ ਦੀ ਦਰਦ ਹੁੰਦੀ ਆ।
ਕਿਉਂ ਇਹ ਗੱਲ ਮੈਂ ਕਹਿ ਰਿਹਾ? ਜਿੰਨੀ ਪਰਮੇਸ਼ਵਰ ਨੂੰ ਆਪਣੇ ਸੇਵਕ ਦੀ ਦਰਦ ਆ, ਉਨੀ ਪਰਮੇਸ਼ਵਰ ਨੂੰ ਤੁਹਾਡੇ ਸਾਰਿਆਂ ਦੀ ਦਰਦ ਆ। ਉਨੀ ਪੇਨ ਹੈ ਉਹਨੂੰ ਤੁਹਾਡੇ ਸਾਰਿਆਂ ਦੀ, ਉਨੀ ਪੇਨ ਹੈ ਕੱਲੇ ਕੱਲੇ ਇਨਸਾਨ ਦੀ ਕਿ ਇਹਦੀ ਲਾਈਫ ਦੇ ਅੰਦਰ ਦੁੱਖ ਨਹੀਂ ਹੋਣਾ ਚਾਹੀਦਾ। ਭਾਵੇਂ ਆਪਾਂ ਹੱਥ ਆਂ, ਭਾਵੇਂ ਆਪਾਂ ਪੈਰ ਆਂ, ਭਾਵੇਂ ਆਪਾਂ ਕੰਨ ਆਂ, ਭਾਵੇਂ ਆਪਾਂ ਅੱਖ ਆਂ, ਸਰੀਰ ਦਾ ਕੋਈ ਵੀ ਅੰਗ ਦਰਦ ਕਰੇ, ਤੁਹਾਨੂੰ ਪਤਾ ਇਦਾਂ ਨਹੀਂ ਕਦੀ ਹੋਇਆ ਕੰਨ ਦਰਦ ਕਰਦਾ ਵਾ ਤੇ ਆਪਾਂ ਭੰਗੜੇ ਪਾਉਂਦੇ ਪਏ ਹਾਂ ਕਿ ਕੋਈ ਨਹੀਂ, ਕੰਨ ਹੀ ਦਰਦ ਆ, ਆਪਾਂ ਤੇ ਨੱਚੀਏ। ਕਦੀ ਵੀ ਨਹੀਂ ਇਦਾਂ ਹੋਇਆ। ਕਿ ਕਦੀ ਹੋਇਆ ਇਦਾਂ ਵੀ ਕੰਨ ਦਰਦ ਕਰਦਾ ਹੋਏ ਬੰਦੇ ਦਾ ਤੇ ਉਧਰ ਨੱਚਦਾ ਹੋਇਆ, ਅੱਜ ਬੜਾ ਮਜ਼ਾ ਆਇਆ, ਅੱਜ ਬੜਾ ਮੈਂ ਖੁਸ਼ ਹਾਂ, ਕਿਉਂ? ਕੰਨ ਹੀ ਦਰਦ ਕਰਦਾ, ਬਾਕੀ ਤੇ ਠੀਕ ਹੈ। ਕਦੀ ਵੀ ਇਦਾਂ ਨਹੀਂ ਹੋਇਆ। ਕੰਨ ਦਰਦ ਕਰੇ, ਅੱਖ ਦਰਦ ਕਰੇ, ਚੀਚੀ ਉਂਗਲ ਦਰਦ ਕਰੇ, ਕੁਝ ਵੀ ਦਰਦ ਕਰੇ, ਇਨਸਾਨ ਤੜਫਦਾ। ਇਹ ਮਸੀਹ ਦਾ ਮੈਸੇਜ ਹੈ ਕਿ ਮੇਰੀ ਕਲੀਸਿਆ 'ਚ, ਮੇਰੇ ਮੰਨਣ ਵਾਲਿਆਂ 'ਚ ਕੋਈ ਵੀ ਦੁਖੀ ਹੋਵੇ, ਉਨੀ ਪੇਨ, ਉਨੀ ਤਕਲੀਫ ਮੈਂ ਫੀਲ ਕਰਦਾ ਜਿੰਨੀ ਕਿਸੇ ਹੋਰ ਦੀ ਤਕਲੀਫ ਫੀਲ ਕਰਦਾ। ਹਾਲੇਲੂਇਆ। ਬਾਈਬਲ ਬਿਆਨ ਕਰਦੀ, ਉਹਨੇ ਆਪਣੀਆਂ ਉਂਗਲਾਂ ਦੇ ਨਾਲ ਚਮਤਕਾਰ ਕੀਤੇ। ਅਜ਼ੀਜ਼ੋ, ਕੂਚ ਦੀ ਕਿਤਾਬ ਜਦੋਂ ਆਪਾਂ ਪੜ੍ਹਦੇ ਹਾਂ, ਮਿਸਰ ਦੇ ਅੰਦਰ ਪਰਮੇਸ਼ਵਰ ਨੇ ਵੱਡੇ ਵੱਡੇ ਮੌਜਜ਼ੇ ਕੀਤੇ। 8 ਨੰਬਰ ਚੈਪਟਰ, 19 ਨੰਬਰ ਆਇਤ ਦੇ ਵਿੱਚ ਲਿਖਿਆ, ਜਿਹੜੇ ਚਮਤਕਾਰ ਪਰਮੇਸ਼ਵਰ ਕਰ ਰਿਹਾ ਸੀ ਮੂਸਾ ਦੇ ਦੁਆਰਾ, ਉਹਨਾਂ ਚਮਤਕਾਰਾਂ ਨੂੰ ਕਰਨ ਦੇ ਵਿੱਚ ਉਹਨੇ ਕਿਹੜੀ ਗੱਲ ਨੂੰ ਯੂਜ਼ ਕੀਤਾ ਸੀ? ਬਾਈਬਲ ਦੱਸਦੀ ਹੈ ਇਦਾਂ, ਕੂਚ 8 ਦੀ 19, ਮਿਸਰ ਦੇ ਜਾਦੂਗਰ ਜਿਹੜੇ ਆ, ਹੁਣ ਉਹ ਇਸ ਗੱਲ ਦੀ ਗਵਾਹੀ ਦੇ ਰਹੇ ਆ। ਕੀ ਕਹਿ ਰਹੇ ਆ ਜੀ? ਹਾਂ।
ਤਾਂ ਜਾਦੂਗਰਾਂ ਨੇ ਫਿਰੌਨ ਨੂੰ ਆਖਿਆ।
ਜਾਦੂਗਰਾਂ ਨੇ ਫਿਰੌਨ ਨੂੰ ਆਖਿਆ ਕਿ ਜਿਹੜੀਆਂ ਵਬਾਵਾਂ ਪੈ ਰਹੀਆਂ, ਜਿਹੜੀਆਂ ਮਿਸਰ ਬਰਬਾਦ ਹੋ ਰਿਹਾ, ਜਿਹੜੇ ਵੱਡੇ ਵੱਡੇ ਮਿਰੇਕਲ ਹੋ ਰਹੇ ਆ,
ਭਈ ਇਹ ਤਾਂ ਪਰਮੇਸ਼ਵਰ ਦੀ ਉਂਗਲ ਹੈ।
ਇਹ ਕਿਹਦੇ ਦੁਆਰਾ ਹੋ ਰਿਹਾ ਚਮਤਕਾਰ? ਬੋਲੋ, ਕਿਹਦੇ ਦੁਆਰਾ ਚਮਤਕਾਰ ਹੋ ਰਿਹਾ? ਤੁਸੀਂ ਭਾਵੇਂ ਪਰਮੇਸ਼ਵਰ ਦੀ ਚੀਚੀ ਉਂਗਲ ਹੀ ਕਿਉਂ ਨਾ ਹੋਵੋ, ਪਰਮੇਸ਼ਵਰ ਦੇ ਚੰਗਾ ਕਰਨ ਦੀ ਤਾਕਤ ਤੁਹਾਡੇ ਅੰਦਰ ਹੈ। ਪਰਮੇਸ਼ਵਰ ਦੇ ਮਿਰੇਕਲ ਕਰਨ ਦੀ ਤਾਕਤ ਤੁਹਾਡੇ ਅੰਦਰ ਹੈ। ਪਰਮੇਸ਼ਵਰ ਦੇ ਮੌਜਜ਼ੇ ਕਰਨ ਦੀ ਤਾਕਤ ਤੁਹਾਡੇ ਅੰਦਰ ਹੈ। ਸਵਰਗ ਨੂੰ ਖੋਲ੍ਹਣ ਦੀ ਤਾਕਤ ਤੁਹਾਡੇ ਅੰਦਰ ਹੈ। ਮਿਸਰੀਆਂ ਨੂੰ ਬਰਬਾਦ ਕਰਨ ਦੀ ਤਾਕਤ ਤੁਹਾਡੇ ਅੰਦਰ ਹੈ। ਭਾਵੇਂ ਤੁਸੀਂ ਕਹੋ ਮੈਂ ਤੇ ਇੱਕ ਛੋਟੀ ਜਿਹੀ ਉਂਗਲ ਹੀ ਹਾਂ, ਮਿਸਰ ਦੇ ਜਾਦੂਗਰ ਇਹ ਸਟੇਟਮੈਂਟ ਦਿੰਦੇ, ਉਹ ਕਹਿੰਦੇ, ਉਹ ਇਹ ਤੇ ਪਰਮੇਸ਼ਵਰ ਦੀ ਉਂਗਲ ਹੈ, ਜਿਨਨੇ ਪੂਰੇ ਮਿਸਰ ਦੇ ਅੰਦਰ ਅਸਮਾਨ ਨੂੰ ਖੋਲ੍ਹ ਕੇ ਇਦਾਂ ਦੀਆਂ ਵਬਾਵਾਂ ਪਾਈਆਂ ਕਿ ਮਿਸਰ ਦੇ ਗੋਡੇ ਟੇਕ ਦਿੱਤੇ ਗਏ, ਸਮੁੰਦਰ ਦੇ ਵਿੱਚ ਖਤਮ ਹੋ ਗਿਆ ਮਿਸਰ। ਪਰਮੇਸ਼ਵਰ ਨੇ ਕਿੱਦਾਂ ਕੰਮ ਕੀਤਾ ਸੀ? ਆਪਣੀ ਉਂਗਲ ਦੇ ਦੁਆਰਾ। ਤੁਹਾਨੂੰ ਪਤਾ ਬਾਈਬਲ ਦੇ ਅੰਦਰ ਜਿਹੜੇ ਪਹਿਲੇ ਹੁਕਮ ਪਰਮੇਸ਼ਵਰ ਨੇ ਦਿੱਤੇ ਮੂਸਾ ਨੂੰ, ਬਾਈਬਲ 'ਚ ਲਿਖਿਆ ਉਹ ਫੱਟੀਆਂ ਤੇ ਲਿਖਿਆ ਕਿਹਨੇ ਸੀ ਭਲਾ?
ਕਿੱਦਾਂ ਲਿਖਿਆ ਸੀ ਫੱਟੀਆਂ ਦੇ ਉੱਪਰ? ਲਿਖਿਆ ਪਰਮੇਸ਼ਵਰ ਦੀ ਉਂਗਲ। ਇਹਦਾ ਜਦੋਂ ਆਪਾਂ 31 ਨੰਬਰ ਚੈਪਟਰ ਪੜ੍ਹਦੇ ਹਾਂ, 18 ਨੰਬਰ ਆਇਤ, ਕੂਚ ਦੀ ਕਿਤਾਬ 31 ਦੀ 18 ਨੰਬਰ ਆਇਤ ਦੇ ਵਿੱਚ, ਵਿਵਸਥਾ ਸਾਰ 9 ਦੀ 10 ਦੇ ਅੰਦਰ ਇਸ ਗੱਲ ਦਾ ਜ਼ਿਕਰ ਆ। 31 ਦੀ 18 ਪੜ੍ਹਾਂਗੇ। ਹਾਂ।
ਫਿਰ ਉਸਨੇ ਮੂਸਾ ਨੂੰ ਜਦ ਉਸ ਨਾਲ ਗੱਲਾਂ ਕਰ ਚੁੱਕਿਆ,
ਜਦੋਂ ਪਰਮੇਸ਼ਵਰ ਮੂਸਾ ਨਾਲ ਗੱਲਾਂ ਕਰ ਹਟਿਆ,
ਸੀਨਈ ਪਹਾੜ ਉੱਤੇ ਸਾਖੀ ਦੀਆਂ ਦੋਵੇਂ ਫੱਟੀਆਂ,
ਸੀਨਈ ਪਹਾੜ ਦੇ ਉੱਪਰ ਵਚਨ ਲਿਖੇ ਹੋਏ ਦੋਵੇਂ ਪੱਥਰ ਦੀਆਂ ਫੱਟੀਆਂ ਦਿੱਤੀਆਂ।
ਅਰਥਾਤ ਪੱਥਰ ਦੀਆਂ ਫੱਟੀਆਂ, ਪਰਮੇਸ਼ਵਰ ਦੀ ਉਂਗਲੀ ਨਾਲ ਲਿਖੀਆਂ ਹੋਈਆਂ ਦਿੱਤੀਆਂ।
ਜੀ। ਕਾਹਦੇ ਨਾਲ ਵਚਨ ਲਿਖਿਆ ਹੋਇਆ ਸੀ? ਬੋਲੋ, ਕਾਹਦੇ ਨਾਲ ਵਚਨ ਲਿਖਿਆ ਹੋਇਆ? ਮੈਨੂੰ ਨਹੀਂ ਪਤਾ ਤੁਸੀਂ ਆਪਣੇ ਆਪ ਨੂੰ ਮਸੀਹ 'ਚ ਕੀ ਸਮਝਦੇ ਹੋ। ਮੈਨੂੰ ਨਹੀਂ ਪਤਾ ਤੁਹਾਡੀ ਸੋਚ ਦਾ, ਤੁਹਾਡੇ ਥਿੰਕਿੰਗ ਦਾ ਲੈਵਲ ਕੀ ਹੈ, ਪਰ ਪਰਮੇਸ਼ਵਰ ਦਾ ਵਚਨ ਇਸ ਗੱਲ ਨੂੰ ਬਿਆਨ ਕਰਦਾ, ਅਸੀਂ ਸਾਰੇ ਮਸੀਹ ਦੀ ਦੇਹ ਦੇ ਅੰਗ ਹਾਂ। ਭਾਵੇਂ ਅਸੀਂ ਆਪਣੇ ਆਪ ਨੂੰ ਇੱਕ ਮਾਮੂਲੀ ਜਿਹੀ ਉਂਗਲ ਹੀ ਕਿਉਂ ਨਾ ਸਮਝਦੇ ਹੋਈਏ, ਉਂਗਲ ਕਦੀ ਵੀ ਮਾਮੂਲੀ ਨਹੀਂ ਹੈ। ਇਹਦੇ ਦੁਆਰਾ ਉਹ 10 ਹੁਕਮ ਲਿਖੇ ਗਏ ਸੀ ਜਿਹੜੇ ਅੱਜ ਤੱਕ ਪੂਰੇ ਵਰਲਡ ਦੇ ਅੰਦਰ ਜਿਹਦਾ ਚਰਚਾ ਕੀਤਾ ਜਾਂਦਾ। ਇਹ ਪਰਮੇਸ਼ਵਰ ਦੇ ਉਂਗਲੀ ਦਾ ਕੰਮ ਹੈ। ਇਹਦੇ ਦੁਆਰਾ ਪਰਮੇਸ਼ਵਰ ਨੇ ਉਹ ਚਮਤਕਾਰ ਕੀਤੇ ਸੀ, ਅਸਮਾਨ ਖੋਲ੍ਹ ਦਿੱਤਾ ਸੀ, ਇਸਰਾਈਲੀਆਂ ਨੂੰ ਗੁਲਾਮੀ ਤੋਂ ਆਜ਼ਾਦ ਕੀਤਾ ਸੀ ਉਂਗਲੀ ਦੇ ਦੁਆਰਾ। ਬੋਲੋ, ਕਿਹਦੇ ਦੁਆਰਾ? ਖਾਲੀ ਮੂੰਹ ਦਾ ਕੰਮ ਨਹੀਂ ਆ, ਪ੍ਰਚਾਰਕ ਦਾ ਕੰਮ ਨਹੀਂ ਆ। ਮੈਂ ਇਹ ਗੱਲ ਤੁਹਾਡੇ ਅੰਦਰ ਭਰਨਾ ਚਾਹਨਾ ਤਾਂ ਕਿ ਤੁਹਾਨੂੰ ਸਮਝ ਆ ਜਾਏ, ਮਸੀਹੀਅਤ ਜਿਹੜੀ ਹੈ ਖਾਲੀ ਪ੍ਰਚਾਰਕ ਦੀ ਨਹੀਂ ਆ। ਮਸੀਹੀਅਤ ਜਿਹੜੀ ਹੈ ਖਾਲੀ ਵਰਸ਼ਿਪ ਕਰਨ ਵਾਲਿਆਂ ਦੀ ਨਹੀਂ ਹੈ। ਮਸੀਹੀਅਤ ਹਰ ਇੱਕ ਉਸ ਇਨਸਾਨ ਦੀ ਹੈ ਜਿਹਨੇ ਬਪਤਿਸਮਾ ਲਿਆ। ਜਿਹਨੇ ਬਪਤਿਸਮਾ ਲਿਆ, ਉਹ ਮਸੀਹ ਦੀ ਦੇਹ ਦਾ ਅੰਗ ਬਣ ਗਿਆ ਹੁਣ। ਹਾਲੇਲੂਇਆ। ਉਹ ਆਟੋਮੈਟਿਕਲੀ ਐਡ ਹੋ ਗਿਆ, ਉਹ ਐਡ ਹੋ ਗਿਆ। ਉਹ ਕਿਤੇ ਕੋਈ ਜਾ ਕੇ ਉਹ ਗੋਡਾ ਬਣ ਗਿਆ, ਉਂਗਲੀ ਬਣ ਗਿਆ, ਹੱਥ ਬਣ ਗਿਆ, ਅੱਖ ਬਣ ਗਿਆ, ਕੰਨ ਬਣ ਗਿਆ। ਜਿੱਦਣ ਬਪਤਿਸਮਾ ਲਿਆ, ਉਹ ਮਸੀਹ ਦੀ ਦੇਹ 'ਚ ਐਡ ਹੋ ਗਿਆ, ਮਸੀਹ ਦੇ ਸਰੀਰ ਦੇ ਅੰਦਰ ਉਹ ਜੋੜ ਦਿੱਤਾ ਗਿਆ। ਇਸ ਲਈ ਪੂਰੇ ਸੰਸਾਰ ਦੇ ਅੰਦਰ ਲਿਖਿਆ ਉਹਦੀ ਦੇਹ ਉਸਰਦੀ ਪਈ ਆ। ਅਸੀਂ ਉਹਦੇ ਸਰੀਰ ਦੇ ਅੰਗ ਹਾਂ ਅਜ਼ੀਜ਼ੋ। ਸਾਨੂੰ ਨਹੀਂ ਪਤਾ ਹੁੰਦਾ, ਪਰ ਪਰਮੇਸ਼ਵਰ ਨੂੰ ਪਤਾ ਇਸ ਗੱਲ ਦਾ, ਇਹਨੇ ਹੁਣ ਮੈਨੂੰ ਕਬੂਲ ਕੀਤਾ, ਇਹ ਮੇਰਾ ਸਰੀਰ ਬਣ ਗਿਆ। ਤੇ ਬਾਈਬਲ 'ਚ ਲਿਖਿਆ, ਕਿਹੜਾ ਇਨਸਾਨ ਹੈ ਜਿਹੜਾ ਆਪਣੇ ਸਰੀਰ ਨਾਲ ਵੈਰ ਕਰਦਾ ਹੋਵੇ? ਕੋਈ ਵੀ ਨਹੀਂ ਕਰਦਾ। ਹਰ ਕੋਈ ਆਪਣੇ ਸਰੀਰ ਨੂੰ ਪਾਲਦਾ, ਹਰ ਕੋਈ ਆਪਣੇ ਸਰੀਰ ਲਈ ਡਾਈਟ ਵਧੀਆ ਲੱਭਦਾ, ਹਰ ਕੋਈ ਲੰਘਦੇ ਵੜਦੇ 50 ਵਾਰੀ ਸ਼ੀਸ਼ਾ ਦੇਖ ਕੇ ਲੰਘਦਾ ਕਿ ਮੇਰਾ ਮੂੰਹ ਕਿੱਦਾਂ ਦਾ ਲੱਗਦਾ ਵਾ, ਮੇਰੇ ਵਾਲ ਕਿੱਦਾਂ ਦੇ ਆ। ਹਰ ਕੋਈ ਆਪਣੇ ਆਪ ਨੂੰ ਸ਼ੀਸ਼ੇ ਦੇ ਵਾਂਗੂ ਲੰਘਾ ਕੇ ਲੰਘਦਾ, ਆਪਣੇ ਕੱਪੜੇ ਚੈੱਕ ਕਰਦੇ ਆ, ਆਪਾਂ ਆਪਣੇ ਆਪ ਨੂੰ ਦੇਖਦੇ ਆ ਕਿ ਮੈਂ ਕਿੱਦਾਂ ਦਾ ਲੱਗਣਾ ਪਿਆ ਵਾਂ। ਅਜ਼ੀਜ਼ੋ, ਇਦਾਂ ਹੀ ਅਸੀਂ ਮਸੀਹ ਦੀ ਦੇਹ ਆ ਤੇ ਮਸੀਹ ਦੀ ਦੇਹ ਜਿਹੜੀ ਹੈ, ਮਸੀਹ ਦਾ ਸਰੀਰ ਜਿਹੜਾ, ਪਰਮੇਸ਼ਵਰ ਆਪਣੀਆਂ ਰੀਝਾਂ ਲਾਉਂਦਾ ਆਪਣੇ ਸਰੀਰ ਦੇ ਉੱਪਰ, ਜਿੱਦਾਂ ਅਸੀਂ ਆਪਣੀਆਂ ਰੀਝਾਂ ਲਾਉਂਦੇ ਹਾਂ। ਹਾਲੇਲੂਇਆ। ਇੱਕ ਵਾਰੀ ਪਤਾ ਕੀ ਹੋਇਆ? ਫੋਰਡ ਕੰਪਨੀ ਦਾ ਸ਼ਾਇਦ ਤੁਸੀਂ ਨਾਮ ਸੁਣਿਆ ਜਾਂ ਨਹੀਂ ਸੁਣਿਆ, ਮੈਨੂੰ ਨਹੀਂ ਲੱਗਦਾ। ਫੋਰਡ ਕੰਪਨੀ ਜਿਹੜੀ ਹੈ ਕਾਰਾਂ ਦੀ ਕੰਪਨੀ ਹੈ, ਕਾਰਾਂ ਬਣਾਉਂਦੀ ਹੈ ਫੋਰਡ ਕੰਪਨੀ ਦੀ ਕਾਰ।
ਇੱਕ ਵਾਰੀ ਕੀ ਹੋਇਆ, ਉਹ ਇੱਕ ਉਹਦਾ ਮਾਲਕ ਜਿਹਨੇ ਕਾਰ ਬਣਾਈ ਸੀ ਨਾ, ਜਿਹਨੇ ਉਹਨੂੰ ਇਨਵੈਂਟ ਕੀਤਾ ਸਟਾਰਟਿੰਗ ਤੋਂ, ਉਹਦਾ ਮਾਲਕ ਕਿਸੇ ਹਾਈਵੇ ਤੋਂ ਲੰਘਦਾ ਪਿਆ। ਜਦੋਂ ਮਾਲਕ ਹਾਈਵੇ ਤੋਂ ਲੰਘਦਾ ਪਿਆ, ਉਹਨੇ ਦੇਖਿਆ ਇੱਕ ਇਨਸਾਨ ਬੜਾ ਬੜਾ ਭਿਆਨਕ ਜ਼ਖਮੀ ਹੋਇਆ ਐਕਸੀਡੈਂਟ ਦੇ ਕਰਕੇ। ਉਹ ਮਾਲਕ ਨੇ ਡਰਾਈਵਰ ਨੂੰ ਆਖਿਆ, ਗੱਡੀ ਰੋਕੀ ਜਾਏ। ਉਹਨੇ ਗੱਡੀ ਰੋਕੀ। ਮਾਲਕ ਨੇ ਕੀ ਕੀਤਾ? ਫਟਾਫਟ ਉਸ ਬੰਦੇ ਨੂੰ ਗੱਡੀ 'ਚ ਪਾਇਆ, ਗੱਡੀ 'ਚ ਪਾ ਕੇ ਹਸਪੀਟਲ ਲੈ ਕੇ ਗਿਆ। ਮੇਨ ਡਾਕਟਰ ਨੂੰ ਮਿਲ ਕੇ ਕਹਿੰਦਾ, ਇਹਦਾ ਜਿੰਨਾ ਵੀ ਖਰਚਾ ਆਏਗਾ, ਇਹ ਮੇਰਾ ਫੋਨ ਨੰਬਰ ਆ। ਉਹਨੂੰ ਚੈੱਕ ਦੇ ਗਿਆ, ਬਲੈਂਕ ਚੈੱਕ। ਕਹਿੰਦਾ, ਜਿੰਨੀ ਰਕਮ ਭਰਨੀ ਆ, ਇਹ ਰਕਮ ਭਰ ਦੀਂ, ਜੇ ਹੋਰ ਪੈਸੇ ਦੀ ਲੋੜ ਪਵੇ ਤੂੰ ਮੈਨੂੰ ਫੋਨ ਕਰੀਂ। ਇਹ ਸਾਰਾ ਕੁਝ ਕਰਕੇ ਨਾ ਉਹ ਮਾਲਕ ਚਲਾ ਗਿਆ। ਫਿਰ ਦੂਜੇ ਤੀਜੇ ਦਿਨ ਉਹਨੂੰ ਆ ਕੇ ਮਿਲਿਆ, ਬੰਦਾ ਠੀਕ ਹੋ ਗਿਆ, ਸਾਰਾ ਕੁਝ ਓਕੇ ਹੋ ਗਿਆ। ਉਹ ਮਾਲਕ ਦਾ ਡਰਾਈਵਰ ਪੁੱਛਣ ਲੱਗਾ, ਕਹਿੰਦਾ, ਸਰ, ਇੱਕ ਸਵਾਲ ਆ ਮੇਰਾ। ਮਾਲਕ ਕਹਿੰਦਾ, ਪੁੱਛੋ। ਕਹਿੰਦਾ, ਉਹ ਬੰਦਾ ਜਿਹਨੂੰ ਪਰਸੋਂ ਤੁਸੀਂ ਲੈ ਕੇ ਗਏ ਸੀ, ਤੁਸੀਂ ਬਲੈਂਕ ਚੈੱਕ ਦੇ ਦਿੱਤਾ ਹਸਪੀਟਲ 'ਚ, ਤੁਹਾਨੂੰ ਪਤਾ ਬਲੈਂਕ ਚੈੱਕ ਦਾ ਮਤਲਬ ਕਰੋੜਾਂ ਰੁਪਈਆ ਭਾਵੇਂ ਉਹ ਲਿਖ ਦਿੰਦੇ ਤੇ ਤੁਹਾਡਾ ਚਲਾ ਜਾਣਾ ਸੀ, ਤੁਸੀਂ ਇਦਾਂ ਕਿਉਂ ਕੀਤਾ? ਤੁਹਾਨੂੰ ਪਤਾ ਉਹ ਬੰਦਾ ਕੌਣ ਆ? ਮਾਲਕ ਨੇ ਬੜਾ ਹੈਰਾਨੀਜਨਕ ਜਵਾਬ ਦਿੱਤਾ, ਕਹਿੰਦਾ, ਨਹੀਂ, ਮੈਨੂੰ ਨਹੀਂ ਪਤਾ ਉਹ ਬੰਦਾ ਕੌਣ ਆ। ਕਹਿੰਦਾ, ਸੱਚੀ ਦੱਸੋ। ਕਹਿੰਦਾ, ਮੈਨੂੰ ਪਤਾ ਹੀ ਨਹੀਂ ਉਹ ਬੰਦਾ ਕੌਣ ਆ। ਫਿਰ ਕਹਿੰਦਾ, ਤੁਸੀਂ ਬਲੈਂਕ ਚੈੱਕ ਕਿੱਦਾਂ ਦੇ ਸਕਦੇ ਹੋ? ਤੁਸੀਂ ਕਿੱਦਾਂ ਬਲੈਂਕ ਚੈੱਕ ਦੇ ਕੇ ਉਹਨੂੰ ਡਾਕਟਰ ਨੂੰ ਮੇਰੇ ਸਾਹਮਣੇ ਕਹਿ ਕੇ ਆਏ ਸੀ ਕਿ ਜਿੰਨਾ ਖਰਚਾ ਆਏ ਮੈਂ ਖਰਚਾ ਚੱਕੂੰਗਾ, ਮਗਰ ਇਹ ਬੰਦਾ ਠੀਕ ਹੋਣਾ ਚਾਹੀਦਾ, ਤੁਹਾਡਾ ਰਿਸ਼ਤੇਦਾਰ ਆ? ਕਹਿੰਦਾ, ਨਹੀਂ। ਕਹਿੰਦਾ, ਤੁਸੀਂ ਜਾਣਦੇ ਹੋ? ਮਾਲਕ ਕਹਿੰਦਾ, ਨਹੀਂ। ਕਹਿੰਦਾ, ਫਿਰ ਇਦਾਂ ਕਿੱਦਾਂ ਤੁਸੀਂ ਕਰ ਦਿੱਤਾ? ਕਹਿੰਦਾ, ਮੈਨੂੰ ਕੁਝ ਨਹੀਂ ਪਤਾ, ਮੈਂ ਪਤਾ ਕੀ ਦੇਖਿਆ ਸੀ ਸਿਰਫ? ਕਹਿੰਦਾ, ਜਿਹੜਾ ਬੰਦਾ ਪਿਆ ਸੀ ਨਾ, ਮੈਂ ਉਹਦੇ ਕੱਪੜੇ ਦੇਖੇ, ਉਹਨੇ ਯੂਨੀਫਾਰਮ ਪਾਈ ਸੀ ਤੇ ਉਹਦੇ ਤੇ ਫੋਰਡ ਲਿਖਿਆ ਸੀ। ਇਹਦਾ ਮਤਲਬ ਇਹ ਮੇਰੀ ਕੰਪਨੀ ਦਾ ਬੰਦਾ ਹੈ, ਇਹ ਮੇਰੀ ਕੰਪਨੀ ਦਾ ਬੰਦਾ ਹੈ। ਕਹਿੰਦਾ, ਮੈਂ ਯੂਨੀਫਾਰਮ ਦੇਖੀ, ਉਹਦੀ ਯੂਨੀਫਾਰਮ ਦੇ ਉੱਪਰ ਲੋਗੋ ਲੱਗਾ ਸੀ FORD, Ford. ਕਹਿੰਦਾ, ਮੇਰੀ ਕੰਪਨੀ ਦਾ ਬੰਦਾ, ਭਾਵੇਂ ਮੈਂ ਇਹਦਾ ਨਾਮ ਨਹੀਂ ਜਾਣਦਾ, ਭਾਵੇਂ ਮੈਂ ਇਹਦਾ ਐਡਰੈਸ ਨਹੀਂ ਜਾਣਦਾ, ਭਾਵੇਂ ਮੈਨੂੰ ਕੱਖ ਨਹੀਂ ਪਤਾ ਇਹ ਕਿਹੜੀ ਬ੍ਰਾਂਚ ਦੇ ਅੰਦਰ ਹੈ, ਪਰ ਮੇਰੇ ਲਈ ਉਹ ਲੋਗੋ ਹੀ ਕਾਫੀ ਸੀ ਜਿਹੜਾ ਇਹਦੀ ਉਸ ਯੂਨੀਫਾਰਮ ਦੇ ਉੱਪਰ ਲੱਗਾ ਸੀ। ਇਸ ਲਈ ਕਹਿੰਦਾ, ਮੈਂ ਸਾਰੀ ਜਾਇਦਾਦ ਵੀ ਦਾਅ ਦੇ ਉੱਪਰ ਲਾਉਣ ਲਈ ਤਿਆਰ ਸੀ। ਹਾਲੇਲੂਇਆ। ਅਜ਼ੀਜ਼ੋ, ਅੱਜ ਤੁਹਾਨੂੰ ਤੁਹਾਡੀ ਵੈਲਿਊ ਨਹੀਂ ਪਤਾ, ਤੁਸੀਂ ਮਸੀਹ ਦੀ ਦੇਹ ਦੇ ਅੰਗ ਹੋ। ਇਹ ਸੱਚੀ ਘਟਨਾ ਸੁਣਾਈ ਹੈ, ਇਹ ਰੀਅਲ ਸਟੋਰੀ ਹੈ। ਜੇ ਇੱਕ ਆਮ ਵਿਅਕਤੀ ਆਪਣੇ ਲੋਗੋ ਦੇ ਕਰਕੇ ਇੰਨਾ ਕੁਝ ਕਰਨ ਨੂੰ ਤਿਆਰ ਹੈ, ਸੋਚ ਕੇ ਦੇਖੋ, ਜਿਨ੍ਹਾਂ ਨੇ ਬਪਤਿਸਮਾ ਲਿਆ ਪ੍ਰਭੂ ਦਾ ਤੇ ਜਿਹੜੇ ਪ੍ਰਭੂ ਨੇ ਜਾਨ ਦਿੱਤੀ ਹੈ ਸਾਡੇ ਲਈ, ਉਹ ਕੀ ਕੁਝ ਨਾ ਕਰੇਗਾ, ਉਹ ਕੀ ਕੁਝ ਨਾ ਕਰੇਗਾ। ਇਸ ਲਈ ਇਸ ਗੱਲ ਨੂੰ ਯਾਦ ਰੱਖੋ, ਆਪਾਂ ਮਸੀਹ ਦੀ ਦੇਹ ਦੇ ਅੰਗ ਹਾਂ, ਆਪਾਂ ਮਸੀਹ ਦੀ ਦੇਹ ਦੇ ਅੰਗ ਹਾਂ। ਉਂਗਲੀ ਦੇ ਨਾਲ ਉਹਨੇ ਚਮਤਕਾਰ ਕੀਤੇ। ਤੁਹਾਨੂੰ ਪਤਾ ਉਹਦੀਆਂ ਅੱਖਾਂ 'ਚ ਪਾਵਰ ਆ, ਮਸੀਹ ਦੀਆਂ ਅੱਖਾਂ 'ਚ, ਉਹਦੀਆਂ ਅੱਖਾਂ 'ਚ ਪਾਵਰ ਹੈ। ਪ੍ਰਕਾਸ਼ਿਤ ਵਾਕਿਆ ਪੜ੍ਹ ਕੇ ਦੇਖੋ, ਪਹਿਲਾ ਨੰਬਰ ਚੈਪਟਰ, 14 ਨੰਬਰ ਆਇਤ ਕੀ ਕਹਿੰਦੀ ਹੈ? ਪ੍ਰਕਾਸ਼ਿਤ ਵਾਕਿਆ 1 ਨੰਬਰ ਚੈਪਟਰ, 14 ਨੰਬਰ ਆਇਤ ਕੀ ਕਹਿ ਰਹੀ ਹੈ? ਉਹਦੀਆਂ ਅੱਖਾਂ 'ਚ ਪਾਵਰ। ਕਿਉਂ ਮੈਂ ਇਹ ਆਇਤਾਂ ਤੁਹਾਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰ ਰਿਹਾ? ਤੁਸੀਂ ਕਹੋ ਮੈਂ ਕੰਨ ਆ, ਮੈਂ ਅੱਖ ਆ, ਮੈਂ ਚੀਚੀ ਉਂਗਲ ਆ, ਮੈਂ ਪੈਰ ਆ, ਮੈਂ ਕੁਝ ਵੀ ਆ। ਉਹਦੀ ਪੂਰੀ ਬੋਡੀ ਦੇ ਵਿੱਚ ਪਾਵਰ ਕੰਮ ਕਰਦੀ ਹੈ, ਜਿਹੜੀ ਪਾਵਰ ਨੂੰ ਜਾਣਨਾ ਜ਼ਰੂਰੀ ਹੈ। ਰੈਵਲੇਸ਼ਨ 1 ਦੀ 14 ਪੜ੍ਹ ਕੇ ਦੇਖੋ ਜੀ, ਕੀ ਲਿਖਿਆ ਇੱਥੇ।
ਉਹਦਾ ਸਿਰ ਅਤੇ ਵਾਲ ਚਿੱਟੀ ਉੱਨ ਦੀ ਨਿਆਈਂ।
ਉਹਦਾ ਸਿਰ ਅਤੇ, ਇਹ ਮਸੀਹ ਦਾ ਦਰਸ਼ਨ ਹੈ ਯੂਹੰਨਾ ਨੇ ਜਿਹੜਾ ਦੇਖਿਆ, ਕਹਿੰਦਾ ਉੱਨ ਦੀ ਤਰ੍ਹਾਂ ਸੀ ਉਹ। ਹਾਂ।
ਚਿੱਟੇ ਸਗੋਂ ਬਰਫ਼ ਦੇ ਸਮਾਨ ਸਨ।
ਜੀ।
ਅਤੇ ਉਹਦੀਆਂ ਅੱਖੀਆਂ ਅਗਨੀ ਦੀ ਲਾਟ ਵਰਗੀਆਂ ਸਨ।
ਉਹਦੀਆਂ ਅੱਖਾਂ ਕਿੱਦਾਂ ਦੀਆਂ ਸੀ? ਜਿੱਦਾਂ ਅੱਗ ਦੀ ਲਾਟ ਹੁੰਦੀ ਹੈ। ਹਾਲੇਲੂਇਆ। ਉਹਦੀਆਂ ਅੱਖਾਂ ਅੱਗ ਦੀ ਲਾਟ ਹੈ ਤੇ ਅੱਗ ਦੀ ਲਾਟ ਜਿਹੜੀ ਹੈ, ਇਹ ਏਦਾਂ ਹੀ ਬੇਅੰਜਾਮ ਵਾਪਸ ਨਹੀਂ ਆਉਂਦੀ। ਇਹ ਅੱਗ ਦੀ ਲਾਟ ਸ਼ੈਤਾਨ ਨੂੰ, ਬਿਮਾਰੀਆਂ ਨੂੰ, ਦੁਸ਼ਟ ਨੂੰ ਸਾੜ ਕੇ ਭਸਮ ਕਰ ਦਿੰਦੀ ਹੈ। ਉਹਦੀਆਂ ਅੱਖਾਂ 'ਚ ਇੰਨੀ ਪਾਵਰ ਹੈ। ਇਹ ਪਾਵਰ ਕਿੱਥੇ ਕੰਮ ਕਰਦੀ ਹੈ? ਇਹ ਕਿਹਦੇ ਅੰਦਰ ਪਾਵਰ ਕੰਮ ਕਰਦੀ ਹੈ? ਇਹ ਮੇਰੇ ਤੇ ਤੁਹਾਡੇ ਅੰਦਰ ਪਾਵਰ ਕੰਮ ਕਰਦੀ ਹੈ। ਹਾਲੇਲੂਇਆ। ਜੇ ਮੈਂ ਸੱਚੀ ਤੁਹਾਡੀ ਜਗ੍ਹਾ ਤੇ ਹੁੰਦਾ, ਮੈਂ ਜ਼ੋਰ ਦੀ ਬੋਲਦਾ ਹਾਂ ਹਾਲੇਲੂਇਆ। ਇੱਕ ਵਾਰੀ ਪਤਾ ਕੀ ਹੋਇਆ? ਮੈਂ ਕਿਤੇ ਜਾ ਰਿਹਾ ਸੀ ਨਾ, ਮੈਂ ਤੁਹਾਨੂੰ ਵਚਨ ਦਾ ਪ੍ਰਕਾਸ਼ਨ ਦੀ ਵੈਲਿਊ ਦੱਸਣਾ, ਸੱਚੀ ਗੱਲ ਆ। ਪਤਾ ਨਹੀਂ ਕਿਉਂ ਅੱਜ ਕੱਲ ਕਰੇਜ਼ ਮਰਿਆ ਲੋਕਾਂ ਦੇ ਅੰਦਰ ਨਾ, ਜਿਹਨੂੰ ਕਹਿੰਦੇ ਨਹੀਂ ਮੱਚ ਮਰਿਆ ਹੁੰਦਾ, ਉਹ ਦਿਮਾਗ ਪਤਾ ਨਹੀਂ ਦੁਨੀਆ ਭਰ ਚ ਘੁੰਮਦਾ ਰਹਿੰਦਾ। ਕਿਤੇ ਜਾ ਰਹੇ ਤੇ ਮੈਂ ਤੇ ਪਾਸਟਰ ਸ਼ਫੀਕ ਸੀ ਮੇਰੇ ਨਾਲ, ਕਿਤੇ ਮੀਟਿੰਗ ਤੇ ਜਾਣਾ ਸੀ ਪ੍ਰਚਾਰ ਕਰਨ। ਮੇਰੇ ਅੰਦਰ ਇੱਕ ਸਵਾਲ ਆਇਆ, ਬੱਸ 'ਚ ਬੈਠੇ ਦੋਨੇ, ਬੱਸ 'ਚ ਬੈਠੇ ਬੈਠੇ ਇੱਕ ਸਵਾਲ ਆਇਆ। ਮੈਂ ਕਿਹਾ, ਪਾਸਟਰ ਜੀ, ਇਹਦਾ ਮਤਲਬ ਕੀ ਹੈ? ਇਦਾਂ ਕੋਈ ਗੱਲ ਹੋਈ। ਉਹਨਾਂ ਨੇ ਇੱਕ ਗੱਲ ਕਹੀ, ਕਾਫੀ ਸਾਲ ਪੁਰਾਣੀ ਗੱਲ ਆ, ਮੈਨੂੰ ਅੱਜ ਵੀ ਗੱਲ ਚੇਤੇ ਆਈ ਯਕਦਮ। ਉਹਨਾਂ ਨੇ ਆਇਤ ਪੜ੍ਹਾਈ, ਉਹ 'ਚ ਲਿਖਿਆ ਪਰਮੇਸ਼ਵਰ ਸੀਟੀ ਮਾਰ ਕੇ ਬੁਲਾਉਂਦਾ। ਪਰਮੇਸ਼ਵਰ ਕਿੱਦਾਂ ਬੁਲਾਉਂਦਾ? ਪੜ੍ਹਿਆ ਸੁਣਿਆ ਕਿ ਨਹੀਂ ਕਦੀ? ਉੱਥੇ ਲਿਖਿਆ ਪਰਮੇਸ਼ਵਰ ਸੀਟੀ ਮਾਰ ਕੇ। ਮੈਂ ਇੰਨਾ ਖੁਸ਼ ਹੋਇਆ, ਮੈਂ ਕਿਹਾ ਅੱਛਾ, ਅਸੀਂ ਸਮਝਿਆ ਸੀਟੀਆਂ ਓਦਾਂ ਮਾਰਦੇ ਆ ਲੋਕੀ, ਮੈਨੂੰ ਪਤਾ ਲੱਗਾ ਪਰਮੇਸ਼ਵਰ ਵੀ ਸੀਟੀਆਂ ਮਾਰਦਾ। ਮੈਂ ਸੱਚੀ ਗੱਲ ਮੰਨੋ, ਮੈਂ ਇੰਨਾ ਖੁਸ਼ ਹੋਇਆ, ਚਲਦੀ ਬੱਸ ਵਿੱਚ ਮੈਂ ਜ਼ੋਰ ਦੀ ਬੋਲ ਦਿੱਤਾ, ਹਾਲੇਲੂਇਆ। ਜ਼ੋਰ ਦੀ ਮੈਂ ਬੋਲ ਦਿੱਤਾ, ਜੰਪ ਮਾਰੋ, ਕਹਿੰਦੇ ਬਹਿ ਜਾ, ਬਹਿ ਜਾ, ਤੈਨੂੰ ਕੀ ਹੋ ਗਿਆ?